ਤਾੜੀ ਮਾਰੀ ਮੇਰੇ ਵੀਰੋ, ਕਿਤੇ ਸਿੱਧ ਵਾਲੇ ਚੈਨੇ ਨੇ ਮਾਰ ਕੇ ਤਾੜੀਆਂ ਕਬੱਡੀਆਂ ਪਾਈਆਂ, ਦੁਨੀਆ ਦੇ ਵਿੱਚ ਨਾ ਹੋਇਆ। ਸਾਹਮਣੇ ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਟੱਕਰ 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 ਟੱਕਰ, ਢੇਰ ਮੇਲਾ ਚੱਲਦਾ ਹੈ, ਢੇਰ ਦੁੱਲਾ, ਆ ਦੁੱਲਾ, ਆ ਦੁੱਲਾ, ਆ ਦੁੱਲਾ, ਸਿਰਾ ਲਾ ਗਿਆ ਉਹ ਦੁੱਲਾ, ਸਿਰਾ ਲਾ ਗਿਆ, ਉਹ ਢੇਰ ਦਾ ਮੇਲਾ ਬਣਾ ਗਿਆ ਉਹ ਦੁੱਲਾ, ਸਿਰਾ ਲਾ ਗਿਆ, ਦੀਪ ਆ ਗਿਆ ਗੁਰਜੀ।
ਓ ਸ਼ੀਲੂ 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 ਤੇ ਦੁੱਲਾ ਤੇ ਸ਼ੀਲੂ ਤੇ ਦੁੱਲਾ ਤੇ ਸ਼ੀਲੂ। ਆਇਓ ਮੇਰੇ ਰੱਬਾ, ਦੁੱਲਾ ਉੱਡ ਗਿਆ। ਗੁਰਕੀਰਤ, ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ। ਦੀਪ ਦਬੁਰਜੀ ਵਾਲਾ ਆ ਗਿਆ। ਤਿੰਨ ਕਬੱਡੀਆਂ 11,000 ਦੀਆਂ।
ਉਹ ਢੇਰ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਗੁਰਕੀਰਤ ਚਾਹਲ ਆਸਟ੍ਰੇਲੀਆ, ਹਰਕਿਰਤ ਚਾਹਲ ਆਸਟ੍ਰੇਲੀਆ, ਬਲਜੀਤ ਆਸਟ੍ਰੇਲੀਆ ਕਹਿੰਦੇ ਐ ਸ਼ੀਲੂ ਦੇ ਤਿੰਨ ਜੱਫੇ 21,000 ਰੁਪਏ ਦੇ ਐ। ਪਿਸਟਲ ਭਿੰਡਰ ਕਹਿੰਦੇ ਕਬੱਡੀ ਪਾ ਰਿਹਾ ਹੈ। ਮਨੀਸ਼ ਹੈ, ਗੁਰਵਿੰਦਰ ਘਾਂਗੇ ਵਾਲਾ ਹੈ, ਅੰਕਰ ਬੋਹਾ ਅਕਬਰਪੁਰ ਦੀ ਧਰਤੀ ਦਾ, ਨਾਲ ਸ਼ੀਲੂ ਲੱਗਾ ਹੋਇਆ ਹੈ। ਚਾਰ ਜਾਫੀ ਬੋਹਾ ਅਕਬਰਪੁਰ ਦੇ ਤਿਆਰ ਬਰ ਤਿਆਰ ਹੈ।
ਏ ਨੰਬਰ ਪਿਸਟਲ ਦਾ ਕਿ ਮੇਲੇ ਤੇ ਦੌੜਾ ਸੀ, ਨੰਬਰ 1 ਲਿਆਈ ਘੋੜੀ, ਗਲੈਡੀਏਟਰ ਨੇ ਹਿੰਡ ਸ਼ਹਿਨਸ਼ਾਹਾਂ ਦੀ ਤੋੜੀ। ਮੇਲੇ ਤੇ ਦੌੜਾ ਸੀ, ਨੰਬਰ 1 ਲਿਆਈ ਘੋੜੀ ਗਲੈਡੀਏਟਰ ਨੇ। ਆਓ ਸਾਹਮਣੇ ਇਸ ਵੇਲੇ ਅੰਬੇ ਦੀ ਪਈ ਹੋਈ ਕਬੱਡੀ ਹੈ, ਸੁਰ ਸਿੰਘ ਦੀ ਧਰਤੀ ਦਾ, ਉਂਗਲੀ ਖੜੀ ਹੈ ਮੇਰੇ ਵੀਰੋ, ਐਨ ਦੁਨੀਆ ਦੇ ਵਿੱਚ ਨਾਮ ਹੈ। ਓਏ ਆ ਗਿਆ
ਦੁੱਲਾ ਆ ਗਿਆ ਚੱਠੇ ਗੋਬਿੰਦਪੁਰੇ ਵਾਲਾ। ਅੱਜ ਢੇਰ ਦੇ ਵਿੱਚ ਦੁੱਲਾ ਆ ਗਿਆ। ਸ਼ੀਲੂ ਹਰਿਆਣੇ ਵਾਲਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ।
ਦੁੱਲਾ, ਦੁੱਲਾ, ਬੱਲੇ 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 ਬੱਲੇ, ਆ ਆ ਆ ਆ ਮੇਲਾ, ਹੋ ਮੇਲਾ ਮੇਲਾ, ਆ ਸਾਰਾ ਮੇਲਾ ਦੁੱਲਿਆ ਤੂੰ ਲੁੱਟਿਆ।
ਓਏ ਦੁੱਲੇ ਦਾ ਭੰਗੜਾ ਕਿਵੇਂ ਲੱਗਦਾ?
ਐਨ ਵੇਖਣਾ ਵੀ ਦੁੱਲਾ ਬੱਲੇ ਬੱਲੇ। ਗਰਾਊਂਡ 'ਚ ਨਾ ਆਓ, ਗਰਾਊਂਡ 'ਚ ਪ੍ਰਬੰਧਕ ਵੀ ਨਾ ਆਉਣ, ਦੇਖਣ ਦੇ ਸ਼ੋਅ ਕਬੱਡੀ ਦਾ। ਲੋਕੀ ਸੁਬਾਹ ਦੇ ਬੈਠੇ ਆ ਬਾਈ, ਹੋ ਰਹੀ ਤਸੱਲੀ, ਕਹਿੰਦੇ ਦਿਲ ਹੋਰ ਮੰਗਦਾ। ਸਾਹਮਣੇ ਦੀਪ ਦੀ ਕਬੱਡੀ ਪ੍ਰੋਫੈਸਰ ਸਾਹਿਬ,
ਦਬੁਰਜੀ ਵਾਲੇ ਦੀਪ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਸਨੀ ਕਾਲੇ ਸੰਘਿਆਂ ਵਾਲਾ ਹੈ, ਬੱਬੂ ਭਿੰਡਰਾਂ ਵਾਲਾ ਹੈ। ਪੇਚਾ ਸਨੀ ਕਾਲੇ ਸੰਘਿਆਂ ਦੇ ਨਾਲ ਪੈ ਗਿਆ। ਓਏ ਪੇਚਾ ਦੀਪ ਦਬੁਰਜੀ ਤੇ ਸਨੀ ਕਾਲੇ ਸੰਘਿਆਂ ਦਾ, ਢੇਰ ਦੇ ਵਿੱਚ ਲਾਲਾ ਲਾਲਾ ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ।
ਟੱਕਰ
ਜਿਹੜੀ ਲਾਲਾ
ਨੰਬਰ ਨੰਬਰ ਕਾਲੇ ਸੰਘਿਆਂ ਵਾਲੇ ਦਾ ਮੇਰੇ ਵੀਰੋ, ਚੱਠੇ ਗੋਬਿੰਦਪੁਰੇ ਦਾ, ਭਿੰਡਰਾਂ ਵਾਲਾ ਪਿਸਟਲ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਬੋਲਿਆ ਹੋਇਆ ਧਾਵਾ, ਆਓ ਜਾਫੀ ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ ਮਨੀਸ਼ ਤੇ ਪਿਸਟਲ, ਟੱਕਰ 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 ਸਿਰੇ ਦੀ, ਜ਼ੋਰ ਲੱਗਿਆ ਹੋਇਆ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਸਿਰਾ ਹੋਏ ਮਨੀਸ਼, ਇਹ ਸ਼ੀਲੂ ਕਿਆਲ ਹੈ ਮੇਰੇ ਵੀਰੋ, ਬੱਲੇ ਬੱਲੇ ਕਰਵਾਤੀ ਅੰਬੇ ਨੇ।
ਸੁਰ ਸਿੰਘ ਵਾਲੇ ਦੀ ਧਰਤੀ ਦੇ ਅੰਬੇ ਨੇ ਵੀ ਅੱਜ ਧੰਨ ਧੰਨ ਕਰਵਾਈ ਹੋਈ ਹੈ। ਢੇਰ ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ। ਸਨੀ ਕਾਲੇ ਸੰਘਿਆਂ ਵਾਲਾ ਪੱਟਾਂ ਤੇ ਥਾਪੀਆਂ ਮਾਰਦਾ ਹੈ। ਬੱਬੂ ਭਿੰਡਰ ਤਿਆਰੀ ਦੇ ਵਿੱਚ ਖੜਾ ਹੈ, ਪਰ ਪੇਚਾ ਰਾਹੁਲ ਦੇ ਨਾਲ ਪਿਆ ਹੋਇਆ ਹੈ। ਆਓ ਕਬੱਡੀ ਪਾਉਣ ਦੇ ਲਈ
ਓ ਆ ਗਿਆ
ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ,
ਉਹ ਦੁੱਲੇ ਨੇ ਕਰਾਈ ਹੋਈ ਐ।
ਕਿਆ ਬਾਤ ਹੈ, ਲੋਪੋ ਵਾਲਾ ਵੀ ਅੱਜ ਚੰਗੇ ਮਿਸਤਰੀ ਵਾਂਗੂ ਗੱਲਾਂ ਚਿਣ ਚਿਣ ਕੇ ਰੱਖਦਾ।
ਓ ਆ ਆ ਓ ਏ ਏ ਏ ਸਿਰਾ ਓ ਗੱਭਰੂ ਆ, ਸਿਰਾ ਓਏ।
ਓਏ ਗੁਰਵਿੰਦਰ ਘਾਂਗੇ ਵਾਲਾ ਦੁੱਲਾ ਤੇ ਗੁਰਵਿੰਦਰ, ਓਏ ਦੁੱਲਾ ਤੇ ਗੁਰਵਿੰਦਰ, ਗੁਰਵਿੰਦਰ ਤੇ।